ਜਦੋਂ ਸਟੂਡੈਂਟ ਕਿਸੇ ਵੀ ਸਰਕਾਰੀ ਨੌਕਰੀ ਦੀ ਤਿਆਰੀ ਕਰਨ ਲੱਗਦਾ ਤਾਂ ਉਹਦੇ ਲਈ ਇੱਕ ਸਭ ਤੋਂ ਵੱਡਾ ਸਵਾਲ ਹੁੰਦਾ ਕਿ ਸਰ, ਕਰੰਟ ਅਫੇਅਰਸ ਕਿਵੇਂ ਕਵਰ ਕਰੀਏ? ਇੱਕ ਇੱਦਾਂ ਦਾ ਸਬਜੈਕਟ ਜਿਹਦਾ ਸ਼ਾਇਦ ਕੋਈ ਸਿਲੇਬਸ ਵੀ ਨਹੀਂ ਹੈਗਾ ਤੇ ਕੋਈ ਸੋਰਸ ਵੀ ਉੱਡਾ ਵਧੀਆ ਨਹੀਂ ਹੈਗਾ। ਨਾਰਮਲੀ ਬੱਚੇ ਕੀ ਕਰਦੇ ਆ? ਕੋਈ ਨਾ ਕੋਈ ਮੈਗਜ਼ੀਨ ਫੋਲੋ ਕਰ ਲੈਂਦੇ ਆ। ਕਈਆਂ ਨੂੰ ਰਿਜ਼ਲਟ ਵਧੀਆ ਮਿਲ ਜਾਂਦਾ, ਕਈਆਂ ਨੂੰ ਰਿਜ਼ਲਟ ਵਧੀਆ ਨਹੀਂ ਮਿਲਦਾ। ਪਰ ਜੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਰਿਜ਼ਲਟ ਵਧੀਆ ਮਿਲੇ, ਸੋ ਉਹਦੇ ਲਈ ਸਾਨੂੰ ਜਿਹੜਾ ਹੈਗਾ ਬੜੇ ਧਿਆਨ ਨਾਲ ਪੜ੍ਹਨਾ ਪੈਂਦਾ। ਤੇ ਜੇ ਗੱਲ ਕਰ ਲਈਏ ਪੀਸੀਐਸ ਦੀ, ਸੋ ਪੀਸੀਐਸ ਦੇ ਵਿੱਚ ਕਰੰਟ ਅਫੇਅਰ ਦਾ ਇੱਕ ਬਹੁਤ ਇੰਪੋਰਟੈਂਟ ਰੋਲ ਹੈ। ਕਿੰਨਾ ਕੁ ਰੋਲ ਹੈ, ਐਨਾਲਿਸਿਸ ਕਰਾਂਗੇ ਪੁਰਾਣੇ ਪੇਪਰਾਂ ਉੱਤੋਂ। ਹੁਣੇ ਹੁਣੇ ਯੂਪੀਐਸਸੀ ਦਾ ਪੇਪਰ ਹੋ ਗਿਆ ਹਟਿਆ, ਆਪਾਂ ਉਹਦੇ ਵਿੱਚ ਵੀ ਦੇਖਿਆ ਬਹੁਤ ਵਧੀਆ ਲੈਵਲ ਦੇ ਕੁਐਸਚਨ ਸਾਨੂੰ ਕਰੰਟ ਅਫੇਅਰਸ ਦੇ ਦੇਖਣ ਨੂੰ ਮਿਲਿਆ। ਸੋ ਯਾਨੀ ਕਿ ਇੱਕ ਵੱਖਰਾ ਸਬਜੈਕਟ ਆਪਾਂ ਇਹਨੂੰ ਕਾਊਂਟ ਕਰ ਸਕਦੇ ਹਾਂ ਤੇ ਇੱਕ ਇੱਦਾਂ ਦਾ ਸਬਜੈਕਟ ਜਿਹਦੇ ਵਿੱਚੋਂ ਨੀਅਰ ਅਬਾਊਟ ਤੀਹ ਤੋਂ ਚਾਲੀ ਪਰਸੈਂਟ ਪੇਪਰ ਸਾਨੂੰ ਵੇਖਣ ਨੂੰ ਮਿਲਦਾ ਹੈ, ਡਾਇਰੈਕਟਲੀ ਜਾਂ ਇਨਡਾਇਰੈਕਟਲੀ। ਕਿੱਦਾਂ ਤਿਆਰ ਕਰੀਏ, ਕਿੱਥੋਂ ਕਵਰ ਕਰੀਏ, ਸਪੈਸ਼ਲੀ ਪੀਸੀਐਸ ਦੇ ਲਈ ਕਿਹੜੇ-ਕਿਹੜੇ ਟੌਪਿਕ ਇੰਪੋਰਟੈਂਟ ਨੇ, ਸਭ ਕੁਝ ਅੱਜ ਦੇ ਇਸ ਸੈਸ਼ਨ ਵਿੱਚ ਕਵਰ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ punjab pcs adda two four seven ਦੇ YouTube channel ਦੇ ਉੱਤੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਿਓ। ਨਾਲ ਦੀ ਨਾਲ ਹੀ ਆਪਣੀ ਇੱਕ ਕਰੰਟ ਅਫੇਅਰ ਦੀ ਫ੍ਰੀ ਕਲਾਸ ਵੀ ਹੁੰਦੀ ਹੈ YouTube ਦੇ ਉੱਤੇ ਰੋਜ਼ ਸਵੇਰ ਨੂੰ ਨੌ ਵਜੇ। ਸੋ ਇਸ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਤਾਂ ਕਿ ਤੁਸੀਂ ਰੋਜ਼ ਸਵੇਰ ਨੂੰ ਨੌ ਵਜੇ ਵਾਲੀ ਕਲਾਸ ਵੀ ਲਗਾ ਸਕੋ, ਜੋ ਕਿ ਬਿਲਕੁਲ ਫ੍ਰੀ ਆਫ ਕਾਸਟ ਹੁੰਦੀ ਹੈ ਤੇ YouTube ਤੇ ਸਪੈਸ਼ਲੀ ਪੀਸੀਐਸ ਨੂੰ ਓਰੀਐਂਟਡ ਹੁੰਦੀ ਹੈ ਜੀ। ਉਸ ਤੋਂ ਬਾਅਦ ਹੁਣ ਜੇ ਅਸੀਂ ਦੇਖੀਏ ਕਰੰਟ ਅਫੇਅਰ ਕਿੱਥੋਂ ਕਵਰ ਕਰੀਏ, ਉਦੋਂ ਪਹਿਲਾਂ ਦੋ ਤਿੰਨ ਸਵਾਲ ਹੁੰਦੇ ਨੇ ਵੀ ਕਿੰਨੇ ਕੁ ਜ਼ਰੂਰੀ ਨੇ, ਵੀ ਕਿੰਨੇ ਕੁ ਜ਼ਰੂਰੀ ਨੇ, ਕਿਹੜੇ ਕਿਹੜੇ ਪੇਪਰ ਦੇ ਵਿੱਚ ਟੌਪਿਕ ਜ਼ਰੂਰੀ ਨੇ, ਸਾਰੇ ਬਹੁਤ ਸਾਰੇ ਸਵਾਲ ਹੁੰਦੇ ਨੇ। ਸਭ ਤੋਂ ਪਹਿਲਾਂ ਤਾਂ ਜੇ ਆਪਾਂ ਦੇਖਿਆ ਜਾਵੇ ਤਾਂ ਲਗਭਗ ਡੇਢ ਕੁ ਸਾਲ ਦੇ ਸਾਨੂੰ ਜਿਹੜੇ ਹੈਗੇ ਕਰੰਟ ਅਫੇਅਰਸ ਉਹ ਡਿਟੇਲ ਦੇ ਵਿੱਚ ਕਰਨੇ ਪੈਂਦੇ ਆ। ਸੋ ਇਹਨੂੰ ਆਪਾਂ ਕਿੱਦਾਂ ਮੈਜ਼ਰ ਕਰਾਂਗੇ? ਜਿਵੇਂ ਹੁਣੇ ਹੁਣੇ ਪੀਪੀਐਸਸੀ ਨੇ ਆਪਣੇ notification ਦੇ ਵਿੱਚ ਦੱਸਿਆ ਆ, ਇੱਕ ਹੁਣੇ ਸਰਕੂਲੇਸ਼ਨ ਜਾਰੀ ਕੀਤਾ ਆ ਵੀ ਸਤੰਬਰ ਜਾਂ ਫਿਰ ਅਕਤੂਬਰ ਜਿਹੜਾ ਹੈਗਾ ਐਜ਼ ਅ ਟੈਂਟੇਟਿਵ ਮੰਥ ਹੈ ਸਾਡੇ ਕੋਲੇ, ਉਦੋਂ ਐਗਜ਼ਾਮ ਹੋ ਸਕਦਾ। ਸੋ ਆਪਾਂ ਅਕਤੂਬਰ ਨੂੰ ਲੈ ਕੇ ਚੱਲੀਏ। ਹੁਣ ਮੈਂ ਇਹ ਡੇਢ ਸਾਲ ਨੂੰ ਦੋ ਪਾਰਟ ਦੇ ਵਿੱਚ ਡਿਵਾਈਡ ਕਰਦਾ ਹੁੰਦਾ, ਜਿਨ੍ਹਾਂ ਵਿੱਚੋਂ ਇੱਕ ਸਾਲ ਤਾਂ ਹੋ ਗਿਆ ਉਹ ਵਾਲਾ ਜਦੋਂ exam date ਸਾਡੀ ਆ ਰਹੀ ਹੈ, ਵਨ ਈਅਰ, ਜਿਵੇਂ ਸਤੰਬਰ ਤੋਂ ਲੈ ਕੇ ਹੁਣ ਸਤੰਬਰ ਦੋ ਹਜ਼ਾਰ, ਮੰਨ ਲਓ ਅਕਤੂਬਰ ਨੂੰ ਪੇਪਰ ਹੁੰਦਾ, ਸੋ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲੈ ਕੇ ਮੈਂ ਇੱਕ ਸਾਲ ਪਿੱਛੇ ਜਾਊਂਗਾ ਅਕਤੂਬਰ ਦੋ ਹਜ਼ਾਰ ਚੌਵੀ ਤੱਕ। ਸੋ ਇਹ ਉਹ ਦੌਰ ਆ ਇਹ ਉਹ ਦੌਰ ਆ ਜਦੋਂ ਕਾਫੀ ਸਾਨੂੰ ਡਿਟੇਲ ਦੇ ਵਿੱਚ ਕਰੰਟ ਅਫੇਅਰਸ ਪੜ੍ਹਨੇ ਪੈਂਦੇ ਨੇ। ਸੋ ਇਹਨੂੰ ਮੈਂ ਡਿਟੇਲ ਦੇ ਵਿੱਚ ਕਹਿੰਦਾ ਵੀ ਆਪਾਂ ਡਿਟੇਲ ਦੇ ਵਿੱਚ ਪੜ੍ਹਨੇ ਨੇ। ਉਦੋਂ ਬਾਅਦ ਜਿਹੜੇ ਉਦੋਂ ਪਿਛਲੇ ਛੇ ਮਹੀਨੇ ਆ, ਸੋ ਯਾਨੀ ਅਕਤੂਬਰ ਤੋਂ ਆਪਾਂ ਹੋਰ ਪਿੱਛੇ ਵਗ ਜਾਈਏ ਲਗਭਗ ਅਪ੍ਰੈਲ, ਸੋ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਲੈ ਕੇ ਮਈ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਸੋ ਅਕਤੂਬਰ ਦੋ ਹਜ਼ਾਰ ਚੌਵੀ ਤੱਕ।
ਇਹ ਜਿਹੜੇ ਛੇ ਮੰਥ ਨੇ, ਇਹਦੇ current affairs ਜਿਹੜੇ ਹੈਗੇ ਆ, ਸਾਨੂੰ ਉਹ ਬੇਸਿਕ ਉਹਨਾਂ ਦੇ ਪਤਾ ਹੋਣੇ ਚਾਹੀਦੇ ਨੇ। ਜਿਵੇਂ ਕੋਈ ਚੀਜ਼ ਨਿਊਜ਼ ਦੇ ਵਿੱਚ ਆ, ਉਹਦੇ ਬਾਰੇ ਪਤਾ ਹੋਵੇ ਹੈ ਕਿ ਜਿਹੜਾ ਕਿ ਬੇਸਿਕ, ਜ਼ਿਆਦਾ ਡਿਟੇਲ ਦੇ ਵਿੱਚ ਨਹੀਂ। ਸੋ ਇਹ ਡਿਟੇਲ ਦੇ ਵਿੱਚ ਬੇਸਿਕ ਇਸ ਤਰੀਕੇ ਨਾਲ ਪੜ੍ਹਨਾ। ਐਂਡ ਹੁਣ ਇਹ ਕਿਹੜੀਆਂ-ਕਿਹੜੀਆਂ ਚੀਜ਼ਾਂ ਪੜ੍ਹਨੀਆਂ ਬਹੁਤ ਇੰਪੋਰਟੈਂਟ ਨੇ ਨਾ ਵੀ ਸਰ ਪੜ੍ਹਨਾ ਕੀ ਹੈ ਅਸੀਂ, ਕਿਉਂਕਿ ਕਰੰਟ ਅਫੇਅਰ ਦਾ ਕਿਹੜਾ ਕੋਈ ਸਿਲੇਬਸ ਹੁੰਦਾ, ਡਿਫਾਈਨਡ ਸਿਲੇਬਸ ਤਾਂ ਹੈ ਨਹੀਂਗਾ। ਸੋ ਪੁਰਾਣੇ ਪੀਸੀਐਸ ਦੇ ਪੇਪਰ ਨੂੰ ਐਨਾਲਿਸਿਸ ਕੀਤਾ ਗਿਆ ਤੇ ਉਹਦੇ ਵਿੱਚੋਂ ਜੋ ਡਿਟੇਲ ਨਿਕਲ ਕੇ ਆਈ ਆ, ਜੋ ਅਸੀਂ ਚੈੱਕ ਕੀਤਾ ਆ, ਚਾਹੇ ਉਹ ਯੂਪੀਐਸਸੀ ਦਾ ਪੇਪਰ ਦੇਖ ਲਓ, ਸਾਨੂੰ ਸਪੋਰਟਸ ਦੇ ਕੁਐਸਚਨ ਵੇਖਣ ਨੂੰ ਮਿਲਿਆ। ਇਸ ਵਾਰ ਯੂਪੀਐਸਸੀ ਦੋ ਹਜ਼ਾਰ ਪੱਚੀ ਦਾ ਪੇਪਰ ਦੇਖ ਲਓ ਤੇ ਪੀਸੀਐਸ ਦੋ ਹਜ਼ਾਰ ਇੱਕੀ ਵਾਲਾ ਪੇਪਰ ਦੇਖ ਲਓ, ਸਪੋਰਟਸ ਦੇ ਕੁਐਸਚਨ ਸੀਗੇ। ਇਹਦਾ ਮਤਲਬ ਕੀ ਹੈ ਕਿ ਸਾਨੂੰ ਪੀਸੀਐਸ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਸਪੋਰਟਸ ਦੇ ਕੁਐਸਚਨ ਵੇਖਣ ਨੂੰ ਮਿਲ ਸਕਦੇ ਆ। ਇਹਦੇ ਨਾਲ ਨਾਲ military exercise directly indirectly question ਬਣ ਜਾਂਦੇ ਮਿਲਟਰੀ ਦੇ ਵਿੱਚੋਂ, ਚਾਹੇ ਉਹ ਆਪਾਂ ਉਹਨਾਂ ਦੀ ਸਾਇੰਸ ਐਂਡ ਟੈਕਨੋਲੋਜੀ ਨੂੰ ਲੈ ਕੇ ਦੇਖ ਲਈਏ ਜਾਂ ਉਹਨਾਂ ਦੇ ਐਕਸਰਸਾਈਜ਼ ਕਿੱਥੇ ਹੋਈਆਂ, ਕਿਹੜੀਆਂ-ਕਿਹੜੀਆਂ ਕੰਟਰੀ ਦੇ ਵਿਚਕਾਰ ਹੋ ਰਹੀਆਂ ਨੇ, ਕੁਛ ਇਦਾਂ ਦਾ ਕੁਐਸਚਨ। ਅਵਾਰਡਸ ਐਂਡ ਓਨਰਸ ਦੀ ਗੱਲ ਕਰ ਲਓ, ਠੀਕ ਹੈ। ਜਿਵੇਂ ਮੇਰੇ ਯਾਦ ਆ, ਸ਼ਾਇਦ ਪਤਾ ਨਹੀਂ ਨਾਇਬ ਤਹਿਸੀਲਦਾਰ ਦਾ ਪੇਪਰ ਸੀਗਾ ਕਿ ਸਾਡੇ ਕੋਲ ਸੀਗਾ ਪੀਸੀਐਸ ਦਾ, ਜਿਹਦੇ ਵਿੱਚ ਪੰਜਾਬ ਦੇ ਰਾਗੀ ਸਿੰਘ ਸੀਗੇ, ਉਹਨਾਂ ਨੂੰ ਇੱਕ ਅਵਾਰਡ ਮਿਲਿਆ ਸੀਗਾ। ਉਹ ਉਸ ਸਮੇਂ ਸੰਸਾਰ ਚੋਂ ਗਏ ਸੀਗੇ ਤੇ ਉਹਨਾਂ ਨਾਲ ਰਿਲੇਟਡ ਅਵਾਰਡ ਪੁੱਛ ਲਿਆ। ਸੋ ਅਵਾਰਡ ਐਂਡ ਜਿਹੜੇ ਸੀਗੇ ਉਹਨਾਂ ਨੂੰ ਮਿਲਦੇ ਨੇ। ਇਹਦੇ ਨਾਲ ਨਾਲ ਜੇ ਉਹ ਕੋਈ ਉਸ ਸਮੇਂ ਇਸ ਸੰਸਾਰ ਨੂੰ ਛੱਡ ਕੇ ਜਾਂਦਾ, ਠੀਕ ਹੈ। ਸੋ ਸਕੀਮਸ ਬਹੁਤ ਇੰਪੋਰਟੈਂਟ ਨੇ, ਬਹੁਤ ਸਾਰੇ ਪੇਪਰਾਂ 'ਚ ਜਿਹੜੇ ਸਕੀਮਸ ਦੇ ਉੱਤੇ ਕੁਐਸਚਨ ਆਉਂਦੇ ਨੇ, ਚਾਹੇ ਉਹ ਸਕੀਮ ਕਿਸੇ ਵੀ ਫੀਲਡ ਨਾਲ ਸੰਬੰਧਿਤ ਹੈ, ਚਾਹੇ ਐਨਵਾਇਰਮੈਂਟ ਨਾਲ ਸੰਬੰਧਿਤ ਹੈ ਜਾਂ ਉਹ ਵੂਮਨਸ ਨਾਲ ਸੰਬੰਧਿਤ ਹੈ, ਚਾਹੇ ਉਹ ਬੱਚਿਆਂ ਨਾਲ ਸੰਬੰਧਿਤ ਹੈ, ਸਬਸਿਡੀ ਸਕੀਮ ਹੈ ਜਾਂ ਕੋਈ ਵੀ ਸਕੀਮ ਹੈ, ਸਕੀਮ ਦੇ ਵਿੱਚੋਂ ਕੁਐਸਚਨ ਸਾਨੂੰ ਜ਼ਰੂਰ ਦੇਖਣ ਨੂੰ ਮਿਲਦੇ ਆ। ਬੁੱਕਸ ਐਂਡ ਆਥਰਸ, ਹੁਣ ਬੁੱਕਸ ਐਂਡ ਆਥਰ ਜਿਹੜੇ ਹੈਗੇ ਆ, ਇਹਨੂੰ ਹਿਸਟੋਰੀਕਲੀ ਵੀ ਅਸੀਂ ਕਨੈਕਟ ਕਰ ਸਕਦੇ ਹਾਂ ਵੀ ਹਿਸਟਰੀ ਦੀਆਂ ਕੁਝ ਇੰਪੋਰਟੈਂਟ ਬੁੱਕਸ ਤੇ ਉਹਨਾਂ ਦੇ ਰਾਈਟਰਸ ਹੋ ਗਏ, ਤੇ ਅੱਜ ਕੱਲ੍ਹ ਵੀ ਜੋ ਆ ਰਹੇ ਨੇ, ਮੰਨ ਲਓ ਕਿਸੇ ਬੁੱਕ ਨੂੰ ਅਵਾਰਡ ਮਿਲ ਗਿਆ, ਉਸ ਬੁੱਕ ਦੇ ਵਿੱਚੋਂ ਵੀ ਕੁਐਸਚਨ ਬਣ ਜਾਂਦਾ ਹੁੰਦਾ, ਚਾਹੇ ਉਹ ਪੰਜਾਬ ਜੀਕੇ ਨੂੰ ਲੈ ਕੇ ਹੋਵੇ ਤੇ ਚਾਹੇ ਉਹ ਇੰਡੀਅਨ ਜਿਹੜੀ ਸਾਡੀ ਜਨਰਲ ਸਾਇੰਸ ਉਹਨੂੰ ਲੈ ਕੇ ਹੋਵੇ, ਲੇਕਿਨ ਇੱਥੋਂ ਕੁਐਸਚਨ ਕਈ ਵਾਰੀ ਬਣ ਜਾਂਦਾ ਹੁੰਦਾ। ਇਹ ਤੋਂ ਬਾਅਦ ਇੰਪੋਰਟੈਂਟ ਇਵੈਂਟਸ ਐਂਡ ਡੇਜ਼, ਆਪਾਂ ਯੂਪੀਐਸਸੀ ਵਿੱਚ ਦੇਖਿਆ ਕੁਝ ਇੰਟਰਨੈਸ਼ਨਲ ਡੇਜ਼ ਸੀਗੇ, ਉਹਨਾਂ ਬਾਰੇ ਕੁਐਸਚਨ ਸੀਗਾ, ਈਵਨ ਕੁਝ ਦੇ ਥੀਮ ਪੁੱਛੇ ਗਏ ਸੀਗੇ ਲਾਈਨ ਦੇ ਵਿੱਚ ਫੁੱਲ, ਜਦੋਂ ਆਪਾਂ ਲਾਈਨ ਪੂਰੀ ਪੜ੍ਹਦੇ ਹਾਂ। ਸੋ ਹੋ ਸਕਦਾ ਸਾਨੂੰ ਪੀਸੀਐਸ ਦੇ ਵਿੱਚ ਵੀ ਜਾਂ ਪੀਸੀਐਸ ਦੇ ਪੁਰਾਣੇ ਪੇਪਰ ਦੇਖੇ ਗਏ ਆ, ਉੱਥੇ ਵੀ ਸਾਡੇ ਕੋਲ ਇਹਦੇ ਨਾਲ ਰਿਲੇਟਡ ਕੁਐਸਚਨ ਸੀਗੇ, ਇੰਪੋਰਟੈਂਟ ਡੇਜ਼ ਵਗੈਰਾ ਹੋ ਗਿਆ, ਫੋਰ ਐਗਜ਼ਾਮਪਲ ਐਨਵਾਇਰਮੈਂਟ ਡੇ ਹੋ ਗਿਆ, ਵੈਟਲੈਂਡ ਡੇ ਹੋ ਗਿਆ। ਸੋ ਇਦਾਂ ਦੇ ਕੁਐਸਚਨ ਸਾਨੂੰ ਦੇਖਣ ਨੂੰ ਮਿਲਦੇ ਆ। ਉਦੋਂ ਬਾਅਦ ਬਿੱਲ, ਅਮੈਂਡਮੈਂਟਸ ਤੇ ਲਾਜ਼ ਬਹੁਤ ਇੰਪੋਰਟੈਂਟ, ਮਤਲਬ ਇਹਦੇ ਵਿੱਚੋਂ ਤਾਂ ਹਰ ਸਾਲ ਦੋ ਤਿੰਨ ਕੁਐਸਚਨ ਦੇਖਣ ਨੂੰ ਮਿਲਦੇ ਆ ਸਾਨੂੰ। ਬਿੱਲ ਕਿਸੇ ਬਾਰੇ ਕੁਐਸਚਨ ਪੁੱਛਿਆ ਜਾਂਦਾ, ਅਮੈਂਡਮੈਂਟਸ ਦੇ ਬਾਰੇ, ਤੇ ਜਾਂ ਫਿਰ ਸਾਡੇ ਕੋਲ ਹੈਗਾ ਜੀ ਲਾਜ਼ ਜੋ ਲੇਟੈਸਟ ਹੋ ਰਹੇ ਨੇ। ਪੁਰਾਣੀਆਂ ਅਮੈਂਡਮੈਂਟਸ ਜਿਹੜੀਆਂ ਹੈਗੀਆਂ ਤੁਸੀਂ ਆਲਰੇਡੀ ਉਹ ਪੜ੍ਹੀਆਂ ਹੋਣਗੀਆਂ ਪੋਲਿਟੀ ਦੇ ਵਿੱਚ, ਬਟ ਜੇ ਕੋਈ ਨਵੀਂ ਹੋਈ ਆ, ਮੰਨ ਲਓ ਇੱਕ ਅੱਧੀ ਅਮੈਂਡਮੈਂਟ ਹੋਈ ਆ ਪਿਛਲੇ ਇੱਕ ਡੇਢ ਸਾਲ ਦੇ ਵਿੱਚ, ਉਹ ਅਸੀਂ ਇੱਥੇ ਪੜਾਂਗੇ। ਕੋਈ ਲਾਅ ਅਮੈਂਡ ਕੀਤਾ ਗਿਆ, ਉਹ ਅਸੀਂ ਇੱਥੇ ਦੇਖਾਂਗੇ। ਇਸ ਚੀਜ਼ ਨੂੰ ਆਪਾਂ ਰਿਲੇਟ ਕਰਕੇ ਪੜ੍ਹਦੇ ਹਾਂ। ਅਪਾਇੰਟਮੈਂਟਸ ਐਂਡ ਡੈਥਸ, ਮੈਂ ਦੱਸਿਆ ਸੀਗਾ, ਜਦੋਂ ਕੋਈ ਨਵੀਂ ਅਪਾਇੰਟਮੈਂਟ ਹੁੰਦੀ ਆ, ਸੋ ਉਸ ਆਰਗੇਨਾਈਜੇਸ਼ਨ ਦੇ ਬਾਰੇ ਪੁੱਛ ਲੈਂਦੇ ਆ। For example, Election Commission of India ਨੂੰ ਅਪਾਇੰਟ ਕੀਤਾ ਗਿਆ, ਸੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਬਾਰੇ ਪੜਾਂਗੇ। ਯੂਪੀਐਸਸੀ ਦੇ ਹੈੱਡ ਨੂੰ ਅਪਾਇੰਟ ਕੀਤਾ ਗਿਆ, ਯੂਪੀਐਸਸੀ ਬਾਰੇ ਪੜਾਂਗੇ। ਪੀਪੀਐਸਸੀ ਦੇ ਹੈੱਡ ਨੂੰ, ਚੇਅਰਮੈਨ ਨੂੰ ਅਪਾਇੰਟ ਕੀਤਾ ਗਿਆ, ਸੋ ਪੀਪੀਐਸਸੀ ਬਾਰੇ ਪੜਾਂਗੇ, ਉਹਦੀ ਡਿਟੇਲ। ਜਾਂ ਕੋਈ ਇਨਸਾਨ ਇਸ ਸੰਸਾਰ ਦੇ ਵਿੱਚੋਂ ਗਿਆ ਆ ਤਾਂ ਉਹਦਾ ਕੰਟਰੀਬਿਊਸ਼ਨ ਕੀ ਸੀਗਾ ਸਮਾਜ ਨੂੰ, ਉਹਦੇ ਬਾਰੇ ਪੜਾਂਗੇ। ਇਹਦੇ ਨਾਲ ਨੈਸ਼ਨਲ ਇਵੈਂਟਸ ਕੁਝ ਹੋ ਜਾਂਦੇ ਨੇ, ਬਸ ਸਾਡੇ ਦੇਸ਼ ਦੇ ਵਿੱਚ ਕੁਝ ਇੱਦਾਂ ਦੀਆਂ ਘਟਨਾਵਾਂ ਹੋ ਗਈਆਂ ਨੇ ਜਿਹੜੀਆਂ ਕਿ ਐਗਜ਼ਾਮ ਦਾ ਹਿੱਸਾ ਬਣ ਜਾਂਦੀਆਂ ਨੇ। ਇੱਦਾਂ ਸੋਸ਼ਲ ਇਸ਼ੂਜ਼ ਦੀ ਗੱਲ ਕਰ ਲਓ, ਸੋ ਸਾਡੇ ਕੋਲ ਇੰਟਰਨੈਸ਼ਨਲ ਇਵੈਂਟਸ ਹੋ ਗਏ, ਇਕਨੋਮੀ ਹੋ ਇਕੋਨਮੀ ਐਂਡ ਫਾਈਨੈਂਸ਼ੀਅਲ ਹੋ ਗਿਆ, ਜਾਂ ਫਿਰ ਇਕੋਨਮੀ ਐਂਡ ਬੈਂਕਿੰਗ ਸੈਕਟਰ ਦੇ ਵਿੱਚੋਂ ਵੀ ਜੋ ਕਰੰਟ ਦੇ ਵਿੱਚ ਚੱਲਦਾ, ਰੈਪੋ ਰੇਟ ਕਿੰਨਾ ਆ, ਰਿਵਰਸ ਰੈਪੋ ਰੇਟ ਕਿੰਨਾ ਆ, ਪ੍ਰੈਜ਼ੈਂਟਲੀ ਕਿੰਨਾ ਆ, ਕਿਉਂਕਿ ਹਰ ਤਿੰਨ ਮਹੀਨੇ ਬਾਅਦ ਇਹ ਬਦਲਦਾ ਰਹਿੰਦਾ ਕੰਮ, ਸਾਨੂੰ ਇਹ ਦੇਖਣਾ ਪੈਂਦਾ। ਉਦੋਂ ਬਾਅਦ ਸਾਡੇ ਕੋਲੇ ਆ ਗਿਆ ਹੈਲਥ, ਸਾਇੰਸ ਐਂਡ ਟੈਕਨੋਲੋਜੀ ਨੂੰ ਲੈ ਕੇ, ਸੋ ਇਹ ਵੀ ਬਹੁਤ ਇੰਪੋਰਟੈਂਟ ਹੈ। ਐਨਵਾਇਰਮੈਂਟ ਐਂਡ ਇਕੋਲੋਜੀ ਹੋ ਗਿਆ, ਮੈਪ ਐਂਡ ਜੀਓਗ੍ਰਾਫੀਕਲ ਇਵੈਂਟਸ ਜੋ ਕਰੰਟ ਦੇ ਵਿੱਚ ਚੱਲਦੇ ਆ। ਅਕਸਰ ਅਸੀਂ ਦੇਖਿਆ ਸਾਈਕਲੋਨ ਦੇ ਬਾਰੇ ਕੁਐਸਚਨ ਆ ਗਿਆ, ਐਂਟੀ ਸਾਈਕਲੋਨ ਦੇ ਬਾਰੇ ਕੁਐਸਚਨ ਆ ਗਿਆ, ਕਿਉਂਕਿ ਉਹ ਘਟਨਾਵਾਂ ਹੋਈਆਂ ਹੁੰਦੀਆਂ ਨੇ, ਤਾਂ ਕਰਕੇ ਕੁਐਸਚਨ ਬਣ ਜਾਂਦਾ ਆ। ਸੋ ਉਸ ਤੋਂ ਬਾਅਦ ਐਗਰੀਕਲਚਰ, ਸੋ ਐਗਰੀਕਲਚਰ ਦੇ ਵਿੱਚੋਂ ਵੀ ਐਮਐਸਪੀ ਨੂੰ ਲੈ ਕੇ, ਨਵੀਆਂ ਨਵੀਆਂ ਸਕੀਮਸ ਨੂੰ ਲੈ ਕੇ, ਨਵੇਂ ਸੀਡ ਆ ਗਏ ਨੇ ਜਾਂ ਜੀਐਮ ਕ੍ਰੌਪਸ ਹੋ ਗਈਆਂ, ਸੋ ਇਦਾਂ ਦੇ ਕੁਐਸਚਨ ਸਾਨੂੰ ਵੇਖਣ ਨੂੰ ਮਿਲਦੇ ਆ। ਇਹ ਐਨਾਲਿਸਿਸ ਕਰਨ ਤੋਂ ਬਾਅਦ ਆਈਡੀਆ ਲਗਾਇਆ ਗਿਆ ਕਿ ਇਹ ਕੁਝ ਟੌਪਿਕ ਨੇ ਜਿਨ੍ਹਾਂ ਵਿੱਚੋਂ ਕੁਐਸਚਨ ਸਾਨੂੰ ਫ੍ਰੀਕੁਐਂਟਲੀ ਦੇਖਣ ਨੂੰ ਮਿਲਦੇ ਆ। ਤੇ ਪੇਪਰ ਦਾ ਹਿੱਸਾ ਦੇਖ ਲਿਆ ਜਾਵੇ ਤਾਂ ਤੁਸੀਂ ਪੀਸੀਐਸ ਦਾ ਪੁਰਾਣਾ ਪੇਪਰ ਵੀ ਚੈੱਕ ਕਰ ਲਿਓ। ਮੈਂ ਕਹਿੰਦਾ ਸੌ ਕੁਐਸਚਨਾਂ ਵਿੱਚੋਂ ਲਗਭਗ ਪੈਂਤੀ ਤੋਂ ਚਾਲੀ ਡਾਇਰੈਕਟਲੀ ਤੇ ਇਨਡਾਇਰੈਕਟਲੀ ਕੁਐਸਚਨ ਸਾਨੂੰ ਵੇਖਣ ਨੂੰ ਮਿਲਦੇ ਆ। ਸੋ ਪੈਂਤੀ ਤੋਂ ਚਾਲੀ ਪਰਸੈਂਟ ਪੇਪਰ ਜਿਹੜਾ ਹੈਗਾ ਉਹ ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਕਿਉਂਕਿ ਕਈ ਵਾਰ ਕੀ ਹੁੰਦਾ, ਕੁਝ ਚੀਜ਼ਾਂ ਇਨਡਾਇਰੈਕਟਲੀ ਪੁੱਛੀਆਂ ਜਾਂਦੀਆਂ ਨੇ, ਉਹ ਨਿਊਜ਼ ਦੇ ਵਿੱਚ ਹੁੰਦੀਆਂ ਨੇ, ਡਾਇਰੈਕਟਲੀ ਨਹੀਂ, ਇਨਡਾਇਰੈਕਟਲੀ। ਸੋ ਇਦਾਂ ਨੀਅਰ ਅਬਾਊਟ ਪੈਂਤੀ ਤੋਂ ਚਾਲੀ ਪਰਸੈਂਟ ਪੇਪਰ ਸਾਨੂੰ ਕਰੰਟ ਅਫੇਅਰ ਦੇ ਵਿੱਚੋਂ ਵੇਖਣ ਨੂੰ ਮਿਲਦਾ ਆ। ਇਹਦੇ ਲਈ ਜੇ ਅਸੀਂ ਸਮਾਰਟ ਤਰੀਕੇ ਨਾਲ ਚੱਲਾਂਗੇ ਤਾਂ ਅਸੀਂ ਅੱਸੀ ਪਰਸੈਂਟ ਤੱਕ ਐਕੂਰੇਸੀ ਕੈਪਚਰ ਕਰ ਸਕਦੇ ਹਾਂ, ਲੈ ਕੇ ਆ ਸਕਦੇ ਹਾਂ। ਯਾਨੀ ਕਿ ਮੰਨ ਕੇ ਚੱਲੋ ਜੇ ਅਸੀਂ ਇਹਨਾਂ ਚਾਲੀਆਂ ਵਿੱਚੋਂ ਸਾਨੂੰ ਤੀਹ ਕੁਐਸਚਨ ਵੀ ਵਧੀਆ ਆਉਂਦੇ ਆ, ਚਾਲੀ ਕੁਐਸਚਨ ਪੇਪਰ ਦੇ ਵਿੱਚ ਆਏ, ਸਾਨੂੰ ਤੀਹ ਵੀ ਸਾਡੇ ਪੜ੍ਹੇ ਹੋਏ ਚੋਂ ਆ ਗਏ ਤੇ ਬਾਕੀ ਦਸ ਜਿਹੜੇ ਹੈਗੇ ਅਸੀਂ ਉੱਥੇ ਸਮਾਰਟ ਗੈਸ ਵੀ ਲਾਉਣੇ, ਕਿਉਂਕਿ ਨੈਗੇਟਿਵ ਮਾਰਕਿੰਗ ਨਹੀਂ ਹੈਗੀ। ਸੋ ਸਾਡੇ ਦੋ ਤਿੰਨ ਕੁਐਸਚਨ ਵੀ ਦਸ ਵਿੱਚੋਂ ਸਹੀ ਹੁੰਦੇ ਆ, ਤਾਂ near about thirty two to thirty three question out of forty ਅਸੀਂ ਠੀਕ ਕਰ ਸਕਦੇ ਹਾਂ ਜੇ ਅਸੀਂ ਸਹੀ ਤਰੀਕੇ ਨਾਲ ਪੜ੍ਹੀਏ। ਤੇ ਜਦੋਂ ਜੇ ਆਪਾਂ ਹੋਰ ਥੱਲੇ ਚੱਲੀਏ, ਮੰਨ ਲਓ ਪੱਚੀ ਹੀ ਠੀਕ ਕਰ ਪਾਉਂਦੇ, ਇੰਨਾ ਕੀ ਪੜ੍ਹਿਆ ਆ, ਬਾਕੀ ਪੰਦਰਾਂ ਵਿੱਚੋਂ ਵੀ ਅਸੀਂ ਦੋ ਚਾਰ ਠੀਕ ਕਰ ਲੈਂਦੇ ਆ। ਸੋ ਨੀਅਰ ਅਬਾਊਟ ਅਠਾਈ ਟੂ ਤੀਹ ਕੁਐਸਚਨ ਤਾਂ ਵੀ ਸਾਡੇ ਸਹੀ ਹੋ ਸਕਦੇ ਆ ਜੇ ਸਹੀ ਸਟ੍ਰੈਟਜੀ ਤੇ ਸਹੀ ਪਲਾਨਿੰਗ ਨਾਲ ਚੱਲੀਏ। ਬਸ਼ਰਤੇ ਇਹ ਆ ਵੀ ਇਹ ਨਹੀਂ ਹੈਗਾ ਵੀ ਅਸੀਂ ਬਸ ਜੋ ਹੱਥ ਆ ਗਿਆ ਫਲਾਨੀ ਮੈਗਜ਼ੀਨ ਚੱਕ ਲਓ ਵੀ ਪੜ੍ਹ ਲਓ। ਜੋ ਚੀਜ਼ਾਂ ਪੜ੍ਹ ਲਈਆਂ, ਜਿੱਥੋਂ ਵੀ ਤੁਸੀਂ ਪੜ੍ਹਨਾ ਤੁਹਾਡੀ ਇੱਛਾ ਭਾਈ, ਇਹ ਟੌਪਿਕ ਪੜ੍ਹਨੇ ਜ਼ਰੂਰੀ ਆ। ਇਹਦੇ ਲਈ ਸਭ ਤੋਂ ਪਹਿਲਾਂ ਤਾਂ ਤੁਸੀਂ ਥਿਊਰੀ ਪੜ੍ਹਨੀ ਆ, ਠੀਕ ਹੈ, ਫਿਰ ਉਹਦੀ ਰਿਵੀਜ਼ਨ ਜਿੰਨੀ ਜ਼ਿਆਦਾ ਕਰ ਸਕਦੇ ਹੋ ਰਿਵੀਜ਼ਨ ਕਰੋ। ਉਸ ਤੋਂ ਬਾਅਦ ਬਾਈ ਇਸ ਟੌਪਿਕ ਦੇ ਟੈਸਟ ਜ਼ਰੂਰ ਲਾਓ ਐਮਸੀਕਿਊਜ਼ ਦੇ ਰੂਪ ਦੇ ਵਿੱਚ, ਠੀਕ ਹੈ। ਫਿਰ ਉਹਨਾਂ ਟੈਸਟ ਨੂੰ ਖੁਦ ਐਨਾਲਿਸਿਸ ਕਰੋ ਇੱਕ ਵਾਰ ਆਪਣੇ ਬੇਸਿਸ ਦੇ ਉੱਤੇ, ਐਂਡ ਉਹਨਾਂ ਟੈਸਟ ਦੇ ਹੀ ਐਮਸੀਕਿਊਜ਼, ਇਹ ਟੈਸਟ ਪਲੱਸ ਕੁਝ extra MCQs with detail, ਵੀ ਉਹਨਾਂ ਦੀ ਡਿਟੇਲ ਡਿਸਕਸ਼ਨ ਹੋਣੀ ਚਾਹੀਦੀ ਹੈ। ਇਹ ਸਭ ਕੁਝ ਇਸ ਤਰੀਕੇ ਨਾਲ ਤੁਸੀਂ ਚਾਹੇ ਕਰੰਟ ਅਫੇਅਰ ਆਪ ਪੜ੍ਹ ਲਓ, ਚਾਹੇ ਕਿਸੇ ਕੋਲੋਂ ਪੜ੍ਹ ਲਓ, ਲੇਕਿਨ ਇਹ ਤਰੀਕਾ ਫੋਲੋ ਕਰਨਾ ਬਹੁਤ ਜ਼ਰੂਰੀ ਹੈ ਤਾਂ ਕਿ ਤੁਸੀਂ ਕਰੰਟ ਅਫੇਅਰ ਦੇ ਵਿੱਚੋਂ ਵਧੀਆ ਨੰਬਰ ਲੈ ਕੇ ਆ ਸਕੋ। ਇੰਪੋਰਟੈਂਟ ਸਬਜੈਕਟ ਹੈ, ਇਹਨੂੰ ਅਸੀਂ ਇਗਨੋਰ ਨਹੀਂ ਕਰ ਸਕਦੇ। ਹੁਣ ਸੇਮ ਚੀਜ਼ ਜੇ ਬੱਚਾ ਆਪ ਕਰਦਾ, ਵੈਲ ਐਂਡ ਗੁੱਡ ਆ ਬਾਈ, ਇੱਥੋਂ ਕਰ ਸਕਦਾ। ਬਟ ਜੇ ਕੋਈ ਬੱਚਾ ਚਾਹੁੰਦਾ ਵੀ ਨਹੀਂ ਸਰ, ਮੇਰੇ ਕੋਲ ਹਿਸਾਬ ਜਿਹਾ ਨਹੀਂ ਆ ਰਿਹਾ, ਅਸੀਂ ਕਿੱਦਾਂ ਕਰੀਏ? ਸੇਮ ਚੀਜ਼ਾਂ ਤੁਹਾਡੇ ਲਈ ਇੱਕ ਬੈਚ ਹੈ ਸਾਡੇ ਕੋਲ ਜਿਹਦੇ ਵਿੱਚ ਮੈਂ ਕਰਵਾਉਣਾ ਹੁੰਦਾ। ਸੋ ਇਹ ਬੈਚ ਆਲਰੇਡੀ ਚੱਲ ਰਿਹਾ ਆ। ਇਹਦੇ ਵਿੱਚ ਐਂ ਲਾ ਲਓ ਵੀ ਪੰਦਰਾਂ ਸੋਲਾਂ ਕਲਾਸਾਂ ਰਿਕਾਰਡਡ ਨੇ, ਬਾਕੀ ਅੱਗੇ ਲਾਈਵ ਹੋਣਗੀਆਂ। ਸੋ ਇਸ ਬੈਚ ਦੇ ਵਿੱਚ ਆਲਰੇਡੀ ਐਗਰੀਕਲਚਰ ਵਾਲਾ ਪਾਰਟ ਮੈਂ ਕਵਰ ਕਰ ਚੁੱਕਾ ਆ। ਪਾਰਟ ਇੱਕ, ਪਾਰਟ ਦੋ ਪੇਪਰ ਦੇ ਜਾ ਕੇ ਨੇੜੇ ਆਊਗਾ, ਕਿਉਂਕਿ ਹੁਣ ਤੱਕ ਜਿਹੜਾ ਕੀਤਾ ਗਿਆ ਕਵਰ ਉਹ ਨੀਅਰ ਅਬਾਊਟ ਮਾਰਚ ਤੱਕ ਦਾ ਆ, ਮਾਰਚ ਅਪ੍ਰੈਲ ਤੱਕ ਦਾ। ਸੋ ਅੱਗੇ ਵੀ ਆਪਾਂ ਜ਼ਰੂਰ ਕਰਾਂਗੇ। ਇਹਦੇ ਨਾਲ ਨਾਲ ਜੀਓਗ੍ਰਾਫੀ ਐਂਡ ਮੈਪ ਵਾਲਾ ਵੀ ਕਵਰ ਹੈ। ਹੁਣ ਇਸ ਸਮੇਂ ਸਾਡੇ ਕੋਲੇ ਹੈਲਥ ਐਂਡ ਸਾਇੰਸ ਚੱਲ ਰਿਹਾ ਜੀ, ਠੀਕ ਹੈ। ਸੋ ਇਹ ਸਾਰੀਆਂ ਚੀਜ਼ਾਂ ਇਸ ਤੋਂ ਬਾਅਦ ਸਾਰੀਆਂ ਲਾਈਵ ਕਲਾਸਾਂ ਹੀ ਲੱਗਣਗੀਆਂ। ਸੋ ਇਸ ਬੈਚ ਨੂੰ ਤੁਸੀਂ ਜੁਆਇਨ ਕਰ ਸਕਦੇ ਹੋ। ਇਹਦੇ ਵਿੱਚ ਮੈਂ ਥਿਊਰੀ ਕਰਾਉਂਗਾ, ਇਹਦੇ ਵਿੱਚ ਤੁਹਾਨੂੰ ਫਾਈਲ ਪ੍ਰੋਵਾਈਡ ਕੀਤੀਆਂ ਜਾਣਗੀਆਂ, ਇਹਦੇ ਵਿੱਚ ਤੁਹਾਡੇ ਟੈਸਟ ਹੋਣਗੇ, ਇਹਦੇ ਵਿੱਚ ਤੁਹਾਨੂੰ ਐਕਸਟਰਾ ਐਮਸੀਕਿਊਜ਼ ਪ੍ਰੋਵਾਈਡ ਕੀਤੇ ਜਾਣਗੇ। ਸੋ ਪ੍ਰੀ ਤੱਕ ਦੇ ਲਈ ਕਰੰਟ ਅਫੇਅਰ ਦਾ ਬੈਸਟ ਬੈਚ ਹੈ। ਫੀਸ ਦੀ ਗੱਲ ਕਰ ਲਈਏ, ਬਹੁਤ ਨੋਮੀਨਲ ਜਿਹੀ ਫੀਸ ਆ, ਇੱਕ ਨੌਂ ਨੌਂ ਨੌਂ, ਯਾਨੀ ਕਿ ਉੱਨੀ ਸੌ ਨੜਿਨਵੇਂ ਰੁਪਏ ਇਸ ਬੈਚ ਦੀ ਫੀਸ ਹੈ। ਆਪਣੇ ਕਰੰਟ ਅਫੇਅਰ ਦੀ ਟੈਨਸ਼ਨ ਨੂੰ ਖਤਮ ਕਰ ਦੂਗਾ ਤੁਹਾਡੀ ਨੂੰ, ਇੰਨਾ ਵਧੀਆ ਕਰਾਵਾਂਗੇ। ਪਲੱਸ ਪੰਜਾਬ ਨਾਲ ਰਿਲੇਟਡ ਜਿਹੜੇ ਇਵੈਂਟ ਆ ਉਹ ਵੀ ਆਪਾਂ ਇਹਦੇ ਵਿੱਚ ਕਵਰ ਜ਼ਰੂਰ ਕਰਾਂਗੇ। ਤੇ ਸਾਡੇ ਕੋਲ ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਇਸ ਬੈਚ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। ਨੰਬਰ ਉੱਤੇ ਦੱਸਿਆ ਜਾ, ਕਾਲ ਕਰੋ ਤੇ ਆਪਣੇ ਜੁਆਇਨ ਕਰ ਲਓ। ਸਿਲੈਕਸ਼ਨ ਬਹੁਤ ਜ਼ਰੂਰੀ ਹੈ, ਉਸ ਦੇ ਲਈ ਸਾਨੂੰ ਮਿਹਨਤ ਕਰਨੀ ਪੈਣੀ ਹੈ। ਦੱਸ ਦਿੱਤਾ ਮੈਂ ਕਿਹੜੇ ਟੌਪਿਕ ਆ, ਕਿੱਦਾਂ ਮਿਹਨਤ ਕਰਨੀ, ਥਿਊਰੀ, ਰਿਵੀਜ਼ਨ, ਐਮਸੀਕਿਊਜ਼, ਟੈਸਟ ਖੁਦ ਕਰ ਸਕਦੇ ਹੋ, ਖੁਦ ਕਰ ਲਓ, ਕੋਈ ਹੋਰ ਸੋਰਸ ਹੈਗਾ ਉੱਥੋਂ ਕਰ ਲਓ, ਅਦਰਵਾਈਜ਼ ਤੁਸੀਂ ਇੱਥੇ ਮੇਰੇ ਨਾਲ ਜੁੜ ਸਕਦੇ ਹੋ। ਲੇਕਿਨ ਕਰਨਾ ਜ਼ਰੂਰੀ ਹੈ, ਉਹਦਾ ਕੋਈ ਅਲਟਰਨੇਟਿਵ ਨਹੀਂ ਹੈਗਾ ਕਿ ਸਰ ਜੇ ਨਾ ਕਰੀਏ ਜਾਂ ਛੱਡ ਦਈਏ ਜਾਂ ਇਕੱਲੀ ਥਿਊਰੀ ਪੜ੍ਹ ਲਈਏ, ਟੈਸਟ ਨਾ ਦਈਏ। ਉਹਦਾ ਕੋਈ ਅਲਟਰਨੇਟਿਵ ਨਹੀਂ ਹੈਗਾ, ਕਰਨਾ ਸਭ ਕੁਝ ਪੈਣਾ, ਜਿੱਥੋਂ ਮਰਜ਼ੀ ਕਰੋ। ਇਹਦੇ ਨਾਲ ਨਾਲ ਜੇ ਤੁਹਾਨੂੰ ਲੱਗਦਾ ਕਿ ਸਰ ਅਸੀਂ ਤਾਂ ਬਾਕੀ ਸਬਜੈਕਟਾਂ ਦੀ ਵੀ ਰਿਵੀਜ਼ਨ ਕਰਨੀ ਆ, ਅਸੀਂ ਤਾਂ ਪ੍ਰੀਲਿਮ ਦੀ ਪੂਰੀ ਤਿਆਰੀ ਕਰਨੀ ਆ, ਵਿਦ ਟੈਸਟ ਸੀਰੀਜ਼ ਤਿਆਰੀ ਕਰਨੀ ਆ, ਸੋ ਸਾਡੇ ਕੋਲੇ ਟੈਸਟ ਸੀਰੀਜ਼ ਵੀ ਹੈ, ਸਾਡੇ ਕੋਲੇ ਕੰਬਾਈਨਡ ਬੈਚ ਵੀ ਹੈ, ਸਾਰੇ ਸਿਲੇਬਸ ਵੀ ਹੈ, ਸਭ ਕੁਝ ਹੈ, ਸੀ ਸੈਟ ਦਾ ਬੈਚ ਵੀ ਹੈ। ਸੋ ਉਹਦੇ ਲਈ ਵੀ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਬਾਕੀ ਬੈਚਸ ਬਾਰੇ ਵੀ ਜਾਣਕਾਰੀ ਲੈ ਸਕਦੇ ਹੋ। ਮੈਂ ਸਿਰਫ ਇੱਥੇ ਕਰੰਟ ਅਫੇਅਰ ਦੇ ਬੈਚ ਬਾਰੇ ਤੁਹਾਨੂੰ ਦੱਸ ਰਿਹਾ ਜੀ। I hope ਇਹ ਸੈਸ਼ਨ ਵਧੀਆ ਲੱਗਿਆ ਹੋਊਗਾ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਇਸ ਨੂੰ ਤੇ ਆਪਣੀ ਤਿਆਰੀ ਨੂੰ ਵਧੀਆ ਕਰੋ, ਤੇ I hope result ਤੁਹਾਡਾ ਬਹੁਤ ਵਧੀਆ ਆਊਗਾ ਜੀ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ।